ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Rajan Randhawa ਨੇ। ਤੁਹਾਨੂੰ ਦੱਸ ਦਈਏ ਕਿ ਹੜ੍ਹਾਂ ਦੇ ਨਾਲ ਬਹੁਤ ਜ਼ਿਆਦਾ ਪਿੰਡਾਂ ਨੂੰ ਪਈ ਹੈ ਮਾਰ, ਪਰ ਹੁਣ ਇੱਕ ਰਾਹਤ ਭਰੀ ਖਬਰ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਤੋਂ ਲੈ ਕੇ ਦੋਰਾਂਗਲਾ ਤੱਕ ਜਿਹੜਾ ਆ ਉਹ ਰਾਹ ਕਾਫੀ ਜ਼ਿਆਦਾ ਕਵਰ ਹੋ ਚੁੱਕਾ ਆ, ਕਾਫੀ ਜ਼ਿਆਦਾ ਜਿਹੜਾ ਆ ਪਾਣੀ ਡਾਊਨ ਹੋ ਚੁੱਕਾ ਹੈ। ਜਦੋਂ ਸਾਡੇ ਪੱਤਰਕਾਰ ਨੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਤਾਂ ਲੋਕਾਂ ਨੇ ਕਿਹਾ ਕਿ ਕਰੀਬ 1.5 ਤੋਂ 2 ਫੁੱਟ ਪਾਣੀ ਡਾਊਨ ਚਲਾ ਗਿਆ ਹੈ, ਕਾਫੀ ਜ਼ਿਆਦਾ ਪਾਣੀ ਜਿਹੜਾ ਆ ਘਟ ਗਿਆ ਹੈ, ਜਿਹਦੇ ਨਾਲ ਜਿਹੜੀ ਇਹ ਉਹ ਆਵਾਜਾਈ ਚੱਲਣੀ ਥੋੜ੍ਹੀ ਸ਼ੁਰੂ ਹੋ ਗਈ ਹੈ। ਪਰ ਜਦੋਂ ਗੱਲਬਾਤ ਕੀਤੀ ਗਈ ਤਾਂ ਲੋਕਾਂ ਨੇ ਵੀ ਕਿਹਾ ਕਿ ਹਾਲੇ ਤੱਕ ਜਿਹੜੀ ਆਵਾਜਾਈ ਹੈ ਉਹ ਸਿਰਫ ਤੇ ਸਿਰਫ ਚੱਲਦੀ ਪਈ ਹੈ ਦੋਰਾਂਗਲਾ ਤੱਕ ਜਾਂ ਫਿਰ ਗਾਲੜੀ ਗੁਰਦੁਆਰਾ ਸਾਹਿਬ ਟਾਹਲੀ ਸਾਹਿਬ ਤੱਕ, ਪਰ ਅੱਗੇ ਦਾ ਜਿਹੜਾ ਆ ਉਹ ਬਹੁਤ ਜ਼ਿਆਦਾ ਅਜੇ ਮੰਦਾ ਹਾਲਾਤ ਆ। ਅੱਗੇ ਅਜੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਿਹੜੀ ਏ ਉਹ ਨਾ ਤਾਂ ਜਿਹੜਾ ਆ ਪਾਣੀ ਡਾਊਨ ਹੋਇਆ ਤੇ ਨਾ ਹੀ ਜਿਹੜਾ ਆ ਅੱਗੇ ਜਿਹੜਾ ਆ ਕਿਸੇ ਤਰ੍ਹਾਂ ਦੀ ਕੋਈ ਰਾਹਤ ਸਮੱਗਰੀ ਪਹੁੰਚਾਈ ਜਾ ਰਹੀ ਹੈ। ਫਿਲਹਾਲ ਜਿਹੜਾ ਆ ਲੋਕਾਂ ਨੇ ਬੇਨਤੀ ਵੀ ਕੀਤੀ ਹੈ ਕਿ ਅੱਗੇ ਜਿਹੜੀ ਰਾਹਤ ਸਮੱਗਰੀ ਪਹੁੰਚਾਈ ਜਾਏ, ਲੰਗਰ ਲਾਏ ਜਾਣ ਤਾਂ ਕਿ ਲੋਕਾਂ ਨੂੰ ਜਿਹੜੀ ਇਹ ਰਾਹਤ ਮਿਲ ਸਕੇ। ਪਰ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਦੋਰਾਂਗਲੇ ਤੱਕ ਦਾ ਜਿਹੜਾ ਆ ਉਹ ਥੋੜ੍ਹਾ ਰਸਤਾ ਕਲੀਅਰ ਜ਼ਰੂਰ ਹੋਇਆ ਹੈ, ਜਿਹਦੇ 'ਚ ਦੱਸਿਆ ਜਾ ਰਿਹਾ ਆ ਕਿ ਗੁਰਦਾਸਪੁਰ ਤੋਂ ਦੋਰਾਂਗਲਾ ਤੇ ਗਾਲੜੀ ਟਾਹਲੀ ਸਾਹਿਬ ਗੁਰਦੁਆਰਾ ਤੱਕ ਦਾ ਜਿਹੜਾ ਰਸਤਾ ਆ ਉਹ ਤਕਰੀਬਨ ਤਕਰੀਬਨ ਜਿਹੜਾ ਆ ਕਾਫੀ ਜ਼ਿਆਦਾ ਜਿਹੜਾ ਆ ਪਾਣੀ ਉਤਰ ਚੁੱਕਾ ਆ, ਜਿਹਦੇ 'ਚ ਕਰੀਬ 1.5 ਤੋਂ 2 ਫੁੱਟ ਪਾਣੀ ਉਤਰਨ ਦੀ ਖਬਰ ਸਾਹਮਣੇ ਆਈ ਹੈ ਤੇ ਲੋਕ ਜਿਹੜੇ ਨੇ ਮੋਟਰਸਾਈਕਲ ਤੇ ਗੱਡੀਆਂ 'ਚ ਇਸ ਪਾਣੀ ਨੂੰ ਪਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਫਿਲਹਾਲ ਆਰਮੀ, BSF ਤੇ ਬਹੁਤ ਸਾਰੀਆਂ ਹੋਰ ਜਿਹੜੀਆਂ ਟਰੈਕਟਰ ਟਰਾਲੀਆਂ ਨੇ ਉਹ ਭਰ ਭਰ ਕੇ ਜਿਹੜੇ ਨੇ ਇੱਧਰ ਉੱਧਰ ਲੋਕ ਜਾ ਰਹੇ ਨੇ। ਪਰ ਲੋਕਾਂ ਦੇ ਲਈ ਰਾਹਤ ਦੀ ਖਬਰ ਇਹੀ ਹੈ ਕਿ ਫਿਲਹਾਲ ਜਿਹੜਾ ਆ ਦੋਰਾਂਗਲੇ ਤੋਂ ਗੁਰਦਾਸਪੁਰ ਤੱਕ ਦਾ ਰਸਤਾ ਥੋੜ੍ਹਾ ਕਲੀਅਰ ਜ਼ਰੂਰ ਹੋਇਆ ਆ, ਜਿਹਦੇ 'ਚ ਲੋਕ ਆਪਣੀਆਂ ਕਨਵੈਂਸਾਂ ਤੇ ਆਪਣੀਆਂ ਗੱਡੀਆਂ ਤੇ ਜਿਹੜਾ ਆ ਉਹ ਇੱਧਰ ਉੱਧਰ ਜਾ ਸਕਦੇ ਨੇ। ਫਿਲਹਾਲ ਪਾਣੀ ਡਾਊਨ ਹੈ, ਪਰ ਅੱਗੇ ਜੇਕਰ ਪ੍ਰਮਾਤਮਾ ਕਿਰਪਾ ਹੀ ਕਰਕੇ ਰੱਖੇ ਤਾਂ ਇਸੇ ਤਰ੍ਹਾਂ ਹੌਲੀ ਹੌਲੀ ਪਾਣੀ ਜਿਹੜਾ ਆ ਡਾਊਨ ਚਲਿਆ ਜਾਵੇ।
ਮੇਰਾ ਨਾਂ ਸਰ ਹਰਦੀਪ ਸਿੰਘ ਆ, ਪਿੰਡ ਮੇਰਾ ਸੇਖਾ। ਕੱਲ ਸਰ ਸਾਡੇ ਪਿੰਡ ਰੋਡ ਤੇ ਇੰਨਾ ਇੰਨਾ ਪਾਣੀ ਸੀ ਤੇ ਅੱਜ ਤੇ ਬਹੁਤ ਫਰਕ ਆ, ਅੱਜ ਤੇ ਫੁੱਟ ਫੁੱਟ ਪਾਣੀ ਆ ਜਾਣੀ ਕਿ। ਹਾਂ, ਆਵਾਜਾਈ ਚੱਲ ਗਈ ਆ। ਹਾਂਜੀ।
ਆਹ ਰੋਡ ਚੱਲ ਪਿਆ?
ਹਾਂਜੀ, ਰੋਡ ਚੱਲ ਗਿਆ।
ਅੱਛਾ।
ਹਾਂਜੀ।
ਨਹੀਂ, ਰੋਡ ਹੁਣ ਰਾਹਤ ਮਿਲ ਗਈ, ਥੋੜ੍ਹਾ ਪਾਣੀ ਡਾਊਨ ਆ ਗਿਆ ਜੀ। ਹਾਂਜੀ, ਫੁੱਟ ਫੁੱਟ ਪਾਣੀ ਘਟ ਗਿਆ ਪਾਣੀ। ਹਾਂਜੀ, अब ਠੀਕ।
ਕੱਲ ਕਿੰਨਾ ਕੁ ਪਾਣੀ?
ਕੱਲ ਪਾਣੀ ਬਹੁਤ ਸੀ। ਹਾਂਜੀ, ਕੱਲ ਤਾਂ ਪਾਣੀ ਨਹੀਂ ਜਾਣ ਸੀ ਉੱਪਰ ਤੱਕ ਜੀ। ਹੁਣ ਥੋੜਾ ਪਾਣੀ ਫਰਕ ਪੈ ਗਿਆ ਜੀ।
ਅੱਗੇ ਨਾਲ ਫਰਕ ਪਿਆ?
ਅੱਗੇ ਨਾਲ ਬਹੁਤ ਫਰਕ ਪੈ ਗਿਆ।
ਭਾਈ, ਪਿੰਡ ਸਾਡਾ ਮਗਰਬੋਦੀ ਹੈ।
ਨਾਂ ਕੀ ਆਪਣਾ?
ਮੇਰਾ ਵਿਕਰਮਜੀਤ ਸਿੰਘ।
ਵਿਕਰਮ ਜੀ, ਕਿੰਨਾ ਕੁ ਫਰਕ ਪਿਆ ਅੱਜ?
ਪਾਣੀ ਬਹੁਤ ਘਟ ਗਿਆ ਜੀ। ਉਹ ਦੋਰਾਂਗਲੇ ਸਾਈਡ ਸਾਰੀ ਉਧਰ ਵੀ ਘਟ ਗਿਆ ਸੀ, ਉੱਥੋਂ ਤੱਕ ਹੋ ਕੇ ਆਏ ਆ। ਉਹ ਦੋਰਾਂਗਲੇ ਤੋਂ ਅਗਲੇ ਪਾਸੇ ਪਾਣੀ ਹੈਗਾ ਬਸ, ਉਹ ਸੜਕ ਟੱਪਦਾ ਪਿਆ। ਇਧਰੋਂ ਵੀ ਕਾਫੀ ਘਟ ਗਿਆ, ਆਵਾਜਾਈ ਥੋੜੀ ਜਾਣ ਵੀ, ਪਰ ਪਾਣੀ ਬਹੁਤ ਹਜੇ ਵੀ ਹੈਗਾ, ਰੋਡ ਤੋਂ ਕਾਫੀ ਵਗਦਾ ਪਿਆ ਤੇ ਧਿਆਨ ਨਾਲ ਮਤਲਬ ਜਾਣਾ ਪੈਣਾ।
ਫਰਕ ਪਾਣੀ ਪੈ ਗਿਆ?
ਫਰਕ ਪਾਣੀ ਬਹੁਤ ਪਿਆ।
ਅੱਗੇ ਨਾਲੋਂ ਕਾਫੀ ਥੱਲੇ ਗਿਆ ਹੁਣ ਤੇ, ਪਹਿਲਾਂ ਬਹੁਤ ਸੀ, ਕੱਲ ਬਹੁਤ ਸੀ ਪਾਣੀ।
ਹੁਣ ਫਰਕ ਆ।
ਅੱਜ ਰਾਤ ਮਿਲੀ ਆ।
ਵੇਖੋ ਹੁਣ ਗਾੜੀਆਂ ਕੋਈ ਪਤਾ ਨਹੀਂ ਪਿੱਛੋਂ ਪਾਣੀ ਦਾ ਤੇਜ਼ ਆਏ ਜਾਂ ਹੌਲੀ ਆਏ, ਉਹ ਤਰ੍ਹਾਂ ਘਟਿਆ ਬਹੁਤ ਪਿੱਛੋਂ। ਹੁਣ ਗਾਂਹ ਨੂੰ ਜਾਈ ਜਾਂਦਾ ਕਲਾਨੌਰ ਵੱਲ ਨੂੰ ਸਾਈਡ ਨੂੰ, ਇੱਧਰ ਨੂੰ ਸੋਲੇ ਵੱਲ ਨੂੰ ਪਿੱਛੋਂ ਘਟੀ ਜਾਂਦਾ ਹੁਣ। ਕੱਲ ਬਹੁਤ ਸੀ, ਕੱਲ੍ਹ ਡੁੱਬਾ ਸੀ ਪੋਲਾ ਜਿਹੜਾ, ਹੁਣ ਤੇ ਲੋਕੀ ਆ ਜਾ ਰਹੇ ਨੇ।
ਆਵਾਜਾਈ ਕਿੱਦਾਂ ਚੱਲ ਪਈ ਹੈ?
ਆਵਾਜਾਈ ਬਹੁਤ ਆ ਹੁਣ ਤੇ, ਲੋਕੀ ਆ ਜਾ ਰਹੇ ਆਪਣੇ ਘਰ ਪਿੰਡ, ਮਤਲਬ ਥੋੜੀ ਵਧੀਆ ਆਵਾਜਾਈ। ਕੁਝ ਪਿੰਡ ਜਿਹੜੇ ਡੁੱਬੇ ਸੀ ਉਹ ਹੁਣ ਪਾਣੀ ਤੋਂ ਬਚੇ ਆ ਹੁਣ।